4-5 ਦਿਨ ਪਹਿਲਾਂ ਭਾਰਤੀ ਮੀਡੀਆ ਦੇ ਵਿੱਚ, ਖਾਸ ਕਰਕੇ ਪੰਜਾਬੀ ਮੀਡੀਆ ਦੇ ਵਿੱਚ ਇੱਕ ਖਬਰ ਬੜੀ ਹੁੱਬ ਕੇ ਆਈ, ਵੱਡੇ ਪੱਧਰ ਤੇ ਆਈ ਕਿ ਦਿਲਜੀਤ ਦੋਸਾਂਝ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਤੇ ਫੋਲੋ ਕੀਤਾ ਗਿਆ। ਮੈਂ ਇੰਸਟਾਗ੍ਰਾਮ ਖੋਲ੍ਹ ਕੇ ਤਾਂ ਨਹੀਂ ਵੇਖਿਆ, ਪਰ ਮੈਂ ਖਬਰਾਂ ਪੜ੍ਹ ਕੇ ਚੰਗਾ ਮਹਿਸੂਸ ਕੀਤਾ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੇ ਕਿਸੇ ਪੰਜਾਬੀ ਕਲਾਕਾਰ ਨੂੰ ਫੋਲੋ ਕੀਤਾ। ਪਰ ਹੁਣ ਖਬਰਾਂ ਇਹ ਆ ਗਈਆਂ ਕਿ ਦਿਲਜੀਤ ਦੋਸਾਂਝ ਤਾਂ ਗੱਦਾਰ ਆ। ਇਹਦਾ ਅਰਥ ਇਹ ਨਿਕਲਿਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਗੱਦਾਰ ਨੂੰ ਫੋਲੋ ਕਰ ਲਿਆ। ਜੇ ਉਹ ਗੱਦਾਰ ਆ ਭਾਈ, ਫਿਰ ਫੋਲੋ ਕਰਨਾ ਵੀ ਨਹੀਂ ਚਾਹੀਦਾ ਸੀ। ਕੀਤਾ ਕਿ ਨਹੀਂ ਕੀਤਾ, ਮੈਨੂੰ ਇਹਦੇ ਬਾਰੇ ਗਿਆਨ ਹਾਲੇ ਘੱਟ ਆ। ਦਿਲਜੀਤ ਦੋਸਾਂਝ ਅਚਾਨਕ ਗੱਦਾਰ ਬਣ ਗਿਆ। ਪਿਛਲੇ 4 ਦਿਨਾਂ ਦੇ ਵਿੱਚ ਉਹ ਗੱਦਾਰ ਬਣਿਆ। ਪਹਿਲਾਂ ਉਹ ਪੰਜਾਬ ਦਾ ਤੇ ਦੇਸ਼ ਦਾ ਸੁਪਰਸਟਾਰ ਬਣਿਆ, ਹੁਣ ਅਚਾਨਕ ਉਹਦੇ ਫੀਤੀ ਲਾ ਦਿੱਤੀ ਗਈ ਹੈ ਜੀ ਕਿ ਉਹ ਗੱਦਾਰ ਆ। ਗੱਦਾਰ ਪਤਾ ਕਿਉਂ ਆ? ਕਿਉਂਕਿ ਉਹਦੀ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ 27 ਜੂਨ ਨੂੰ, ਉਹਦਾ ਨਾਂ ਹੈਗਾ ਜੀ ਸਰਦਾਰ ਜੀ ਪਾਰਟ 3। ਇਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ, ਇਹ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ, ਜਿਵੇਂ ਕਿ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਖੁਦ ਗੱਲ ਕਹੀ ਆ। ਇਹ ਫਿਲਮ ਦੇ ਪਿੱਛੇ ਰੌਲਾ ਕਿਉਂ ਪਿਆ? ਕਿਉਂਕਿ ਇਹਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਰ ਤੇ ਕੁਝ ਕੁ ਹੋਰ ਕਲਾਕਾਰ ਉਧਰਲੇ, ਯਾਨੀ ਕਿ ਲਹਿੰਦੇ ਪੰਜਾਬ ਵੱਲ ਦੇ ਆ। ਕਿਉਂਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, 26 ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਗਿਆ। ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਕੀਤਾ ਗਿਆ, ਪਾਕਿਸਤਾਨ ਦੇ ਨਾਲ ਜੰਗ ਵਾਲਾ ਮਾਹੌਲ ਬਣਿਆ। ਉਸ ਤੋਂ ਬਾਅਦ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਦਾ ਬਾਈਕਾਟ ਕੀਤਾ ਗਿਆ। OTT platform ਤੋਂ ਵੀ ਉਹਨਾਂ ਦਾ ਜਿਹੜਾ ਵੇਰਵਾ ਹੁੰਦਾ, ਸਾਰੀਆਂ ਫਿਲਮਾਂ ਜਾਂ ਜਿਹੜੀਆਂ ਵੀ ਹੋਰ ਚੀਜ਼ਾਂ ਹੁੰਦੀਆਂ, ਉਹ ਸਾਰੀਆਂ ਮਾਈਨਸ ਕਰ ਦਿੱਤੀਆਂ ਗਈਆਂ, ਡਿਲੀਟ ਕਰ ਦਿੱਤੀਆਂ ਗਈਆਂ, ਉਹ ਨਹੀਂ ਭਾਰਤ ਦੇ ਵਿੱਚ ਦਿਸਦੀਆਂ। ਪਾਕਿਸਤਾਨ ਦੇ ਕਲਾਕਾਰ ਭਾਰਤੀ ਫਿਲਮਾਂ ਦੇ ਵਿੱਚ, ਸੀਰੀਅਲ ਦੇ ਵਿੱਚ, ਕਿਸੇ ਵੀ ਹੋਰ ਚੀਜ਼ ਦੇ ਵਿੱਚ ਕੰਮ ਨਹੀਂ ਕਰ ਸਕਦੇਗੇ, ਇਹ ਐਲਾਨ ਹੋ ਚੁੱਕਿਆ। ਪਰ ਇਸ ਫਿਲਮ ਦੇ ਵਿੱਚ ਕਿਉਂਕਿ ਹਾਨੀਆ ਆਮਰ ਤੇ ਹੋਰ ਕਈ ਫਿਲਮੀ ਕਲਾਕਾਰ ਆ ਪਾਕਿਸਤਾਨੀ, ਜਿਹਦੇ ਕਰਕੇ ਦਿਲਜੀਤ ਦੋਸਾਂਝ ਗੱਦਾਰ ਬਣਿਆ, ਜਿਹਦੇ ਕਰਕੇ ਦਿਲਜੀਤ ਨੂੰ ਗੱਦਾਰ ਕਿਹਾ ਜਾਣ ਲੱਗਿਆ। ਮੈਂ ਦਿਲਜੀਤ ਦੇ ਕੋਈ ਬੇਲੋੜਾ ਪੱਖ ਦੇ ਵਿੱਚ ਨਹੀਂ, ਬੇਲੋੜਾ ਉਹਦੇ ਵਿਰੋਧ ਦੇ ਵਿੱਚ ਨਹੀਂ ਆ, ਪਰ ਇਸ ਗੱਲ ਦੇ ਵਿੱਚ ਦਿਲਜੀਤ ਦੋਸਾਂਝ ਦਾ ਕਸੂਰ ਕੀ ਆ, ਮੇਰਾ ਇੱਕ ਸਵਾਲ ਇਹ ਆ। ਫਿਲਮ ਇਹ ਤਿਆਰ ਹੋਈ ਸੀ ਜੀ ਫਰਵਰੀ ਮਹੀਨੇ ਦੇ ਵਿੱਚ, ਯਾਨੀ ਕਿ ਇਸੇ ਸਾਲ 2025 ਦੇ ਵਿੱਚ ਫਰਵਰੀ ਮਹੀਨੇ ਵਿੱਚ ਇਹ ਫਿਲਮ ਤਿਆਰ ਹੋਈ। ਨਾ ਉਦੋਂ ਕਿਸੇ ਨੂੰ ਇਸ ਗੱਲ ਦਾ ਪਤਾ ਸੀ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਰਿਸ਼ਤੇ ਕਿਹੋ ਜਿਹੇ ਰਹਿਣੇ ਆ, ਨਾ ਉਦੋਂ ਪਤਾ ਸੀ ਵੀ ਭਾਈ ਕਿਸੇ ਥਾਂ ਦੇ ਉੱਤੇ ਅੱਤਵਾਦੀਆਂ ਨੇ ਕਰਤੂਤ ਕਿਹੜੀ ਕਰਨੀ ਆ। ਇਹ ਫਿਲਮ ਉਦੋਂ ਦੀ ਤਿਆਰ ਹੋਈ ਹੈ। ਜੇ ਤਾਂ ਅੱਜ ਫਿਲਮ ਤਿਆਰ ਹੋਵੇ, ਫਿਰ ਤਾਂ ਆਪਾਂ ਗੱਲ ਕਹੀਏ ਕਿ ਦੇਸ਼ ਦੇ ਨਾਲ ਗੱਦਾਰੀ ਕੀਤੀ ਜਾ ਰਹੀ ਆ, ਦਿਲਜੀਤ ਦੋਸਾਂਝ ਜਾਂ ਕੋਈ ਵੀ ਹੋਰ ਬੰਦਾ ਗੱਦਾਰੀ ਕਰ ਰਿਹਾ। ਪਰ ਜਦੋਂ ਕਈ ਮਹੀਨੇ ਪਹਿਲਾਂ ਤੱਕ ਪਤਾ ਹੀ ਨਹੀਂ ਸੀ ਕਿ ਆਉਂਦੇ ਮਹੀਨਿਆਂ ਦੇ ਵਿੱਚ ਕੀ ਹੋ ਜਾਣਾ, ਫਿਰ ਇਹਦੇ ਵਿੱਚ ਗੱਦਾਰੀ ਵਾਲੀ ਗੱਲ ਆਉਂਦੀ ਕਿੱਥੋਂ ਆ? ਇਸ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਇਹ ਵੀ ਗੱਲ ਕਲੀਅਰ ਆ। ਇਹ ਫਿਲਮ ਵਿਦੇਸ਼ਾਂ ਵਿੱਚ ਰਿਲੀਜ਼ ਹੋ ਰਹੀ ਹੈ, ਇਸ ਕਰਕੇ ਕਿਉਂਕਿ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਦਾ ਬਾਈਕਾਟ ਕੀਤਾ ਗਿਆ, ਇਸੇ ਕਰਕੇ ਇਹਨੂੰ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਪਰ ਕੁਝ ਕੁ ਲੋਕ ਫਿਰ ਵੀ ਇਹ ਗੱਲ ਕਹਿੰਦੇ ਕਿ ਦਿਲਜੀਤ ਦੋਸਾਂਝ ਪੈਸੇ ਦਾ ਪੁੱਤ ਆ, ਉਹਨੂੰ ਬਾਰਡਰ 2 ਦੇ ਵਿੱਚੋਂ ਵੀ ਕੱਢ ਦੇਣਾ ਚਾਹੀਦਾ, ਜਿਹੜੀ ਸਨੀ ਦਿਓਲ ਦੇ ਨਾਲ ਉਹ ਫਿਲਮ ਕਰ ਰਿਹਾ। ਦਿਲਜੀਤ ਦਾ ਕੋਈ ਵੀ ਸ਼ੋਅ ਅਸੀਂ ਭਾਰਤ ਦੇ ਵਿੱਚ ਲੱਗਣ ਨਹੀਂ ਦੇਵਾਂਗੇ।
ਇਹ ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਦਾ। ਹੋਰ ਤਾਂ ਹੋਰ ਮੀਕਾ ਸਿੰਘ ਨੇ ਵੀ ਇਹ ਗੱਲ ਕਹੀ ਆ ਕਿ ਇੱਕ ਫੇਕ ਕਲਾਕਾਰ ਨੇ 10 ਸ਼ੋਅ ਭਾਰਤ ਦੇ ਵਿੱਚ ਲਾ ਕੇ ਗਾਇਬ ਹੋ ਗਿਆ, ਉਹ ਹੁਣ ਪਾਕਿਸਤਾਨੀ ਕਲਾਕਾਰਾਂ ਵਾਲੀ ਫਿਲਮ ਰਿਲੀਜ਼ ਕਰ ਰਿਹਾ। ਇਹੋ ਜਿਹੇ ਲੋਕਾਂ ਨੂੰ ਪਛਾਣਨਾ ਚਾਹੀਦਾ, ਇਹਨਾਂ ਦਾ ਬਾਈਕਾਟ ਹੋਣਾ ਚਾਹੀਦਾ। ਦੇਸ਼ ਸਾਡੇ ਲਈ ਪਹਿਲਾਂ ਹੋਣਾ ਚਾਹੀਦਾ, ਬਾਕੀ ਗੱਲਾਂ ਬਾਅਦ ਦੇ ਵਿੱਚ। ਮੀਕੇ ਦੀਆਂ ਗੱਲਾਂ ਠੀਕ ਆ, ਦੇਸ਼ ਸਾਡੇ ਲਈ ਪਹਿਲਾਂ ਹੀ ਹੋਣਾ ਚਾਹੀਦਾ, ਪਰ ਜੇ ਮੀਕੇ ਦੀ ਪਹਿਲਾਂ ਕੋਈ ਫਿਲਮ ਬਣੀ ਹੋਵੇ ਤੇ ਫਿਰ ਭਾਈ ਕੀ ਕੀਤਾ ਜਾਵੇ? ਜੇ ਉਹਦੇ ਉੱਤੇ ਮੀਕੇ ਦੇ ਪੈਸੇ ਲੱਗੇ ਹੋਣ ਫਿਰ ਤਾਂ ਮੀਕਾ ਕਵੇ ਜੀ ਕਿ ਮੇਰੇ ਪੈਸੇ ਲੱਗੇ, ਮੈਂ ਝਟਕਾ ਝੱਲ ਲੈਣਾ, ਪਰ ਜੇ ਕਿਸੇ ਹੋਰ ਨੇ ਲਾਏ ਹੋਣ ਤੇ ਆਪਾਂ ਉਹਨੂੰ ਕਿਵੇਂ ਡੋਬ ਸਕਦੇ ਹਾਂ? ਦਿਲਜੀਤ ਦੋਸਾਂਝ ਦੀ ਇਹ ਫਿਲਮ ਆ ਜਿਹੜੀ ਉਹ ਵਾਈਟ ਹਿੱਲ ਸਟੂਡੀਓ ਨੇ ਤਿਆਰ ਕੀਤੀ ਆ। ਵਾਈਟ ਹਿੱਲ ਸਟੂਡੀਓ ਨੇ ਦੇਸ਼ ਦੇ ਹਾਲਾਤ ਨੂੰ ਮੁੱਖ ਰੱਖਦਿਆਂ ਇਹ ਗੱਲ ਕਹੀ ਆ ਕਿ ਅਸੀਂ ਕੈਨੇਡਾ ਵਿੱਚ ਹੋਰ ਵੱਖ-ਵੱਖ ਥਾਵਾਂ ਤੇ ਰਿਲੀਜ਼ ਕਰ ਲੈਂਦੇ ਆ, ਇਹਨੂੰ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕਰਦੇ। ਗੱਦਾਰੀ ਇੱਥੋਂ ਬਣੀ ਆ, ਗੱਦਾਰੀ ਇਉਂ ਸ਼ੁਰੂ ਹੋਈ ਆ। ਇਹਦੇ ਵਿੱਚ ਗੱਦਾਰੀ ਵਾਲੀ ਗੱਲ ਹੈ ਕਿਹੜੀ, ਸਵਾਲ ਇਹ ਆ। ਜਸਵੀਰ ਜੱਸੀ ਨੇ ਇਹ ਗੱਲ ਕਹੀ ਆ ਕਿ ਜੇਕਰ ਭਾਈ ਦਿਲਜੀਤ ਦੋਸਾਂਝ ਗਲਤ ਆ ਤਾਂ ਅਸੀਂ ਤਾਂ ਭਾਈ ਭਾਰਤ ਦੇ ਲੋਕ 75% ਪਾਕਿਸਤਾਨੀ ਗਾਣੇ ਸੁਣਦੇ, ਮਤਲਬ ਅਸੀਂ ਸਾਰੇ ਗੱਦਾਰ ਹੋ ਗਏ। ਦੇਸ਼ ਦੇ ਵਿੱਚ ਗੱਦਾਰੀ ਦੀ ਤੇ ਦੇਸ਼ ਭਗਤੀ ਦੀ ਪਰਿਭਾਸ਼ਾ ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ, ਨਵੇਂ ਸਿਰੇ ਤੋਂ ਲਿਖੀ ਜਾ ਰਹੀ ਆ। ਤੁਸੀਂ ਸਵੇਰੇ 5:30 ਵਜੇ ਉੱਠ ਕੇ ਆਪਣੇ ਦੁਸ਼ਮਣ ਦੇਸ਼ ਨੂੰ ਗਾਲਾਂ ਕੱਢੋ, ਤੁਸੀਂ ਦੇਸ਼ ਭਗਤ ਆ। ਉਧਰਲੇ ਸਾਡੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰਨ ਤਾਂ ਇਹ ਉਧਰਲੇ ਪਾਸੇ ਦੇਸ਼ ਭਗਤ ਆ। ਦੇਸ਼ ਭਗਤੀ ਸਾਡੇ ਦੇਸ਼ ਦੇ ਲੋਕਾਂ ਦੇ ਵਿੱਚ ਬਹੁਤ ਆ, ਪਰ ਕੋਈ ਕਿਵੇਂ ਕਿਹਨੂੰ ਪਰਿਭਾਸ਼ਿਤ ਕਰਦਾ ਇਹਦੇ ਉੱਤੇ ਮੈਨੂੰ ਹੈਰਾਨੀ ਹੁੰਦੀ ਆ। ਇਹਦਾ ਮਤਲਬ ਇਹ ਆ ਕਿ ਜਿਹੜੇ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਿਲਜੀਤ ਨੂੰ ਵੱਖ-ਵੱਖ ਸ਼ੋਆਂ ਦੇ ਵਿੱਚ ਸੁਣਨ ਆਏ, ਉਹ ਸਾਰੇ ਗੱਦਾਰ ਹੋ ਗਏ, ਇੱਕ ਗੱਦਾਰ ਦੇ ਨਾਲ ਜੁੜੇ ਹੋਏ ਲੋਕ ਸੀ। ਇਹਦਾ ਮਤਲਬ ਫਿਲਮੀ ਕਲਾਕਾਰ ਜਿਹੜੇ ਕਿ ਉਹਦੀਆਂ ਟਿਕਟਾਂ ਬਲੈਕ 'ਚ ਜਾਂਦੇ ਰਹੇ ਲੈ ਕੇ, ਉਹ ਵੀ ਸਾਰੇ ਗੱਦਾਰ ਨਿਕਲੇ। ਮੈਨੂੰ ਇਸ ਗੱਲ ਤੇ ਹੈਰਾਨੀ ਹੋਈ ਆ ਵੀ Federation of Western India Cine Employees, ਜਿਹਨੂੰ ਅਸੀਂ FWICE ਕਹਿੰਦੇ ਆ, ਉਹਨੇ ਵੀ ਇਹ ਗੱਲ ਕਹੀ ਆ ਕਿ ਇੰਡਸਟਰੀ ਦੇ ਵਿੱਚ ਇਹਨਾਂ ਨੂੰ ਬੈਨ ਕਰ ਦੇਣਾ ਚਾਹੀਦਾ, ਯਾਨੀ ਕਿ ਗੁਣਵੀਰ ਨੂੰ, ਇਧਰ ਸੰਨੀ ਸਿੱਧੂ ਨੂੰ, ਦਿਲਜੀਤ ਦੋਸਾਂਝ ਨੂੰ, ਇਹ ਸਾਰਿਆਂ ਨੂੰ ਬੈਨ ਕਰ ਦੇਣਾ ਚਾਹੀਦਾ। ਕੀ ਇਹ ਭਾਰਤ ਦੇ ਇਹੋ ਜਿਹੇ ਲੋਕ ਜਿਹੜੇ ਕਿ ਆਹ ਫੈਸਲੇ ਕਰਦੇ ਆ, ਇਹਨਾਂ ਨੂੰ ਅਸੀਂ ਦਿਮਾਗ ਤੋਂ ਕੰਮ ਲੈਣ ਵਾਲੇ ਕਹਿ ਸਕਦੇ ਆ? ਕੀ ਦੇਸ਼ ਭਗਤੀ ਸਿਰਫ ਇਸ ਗੱਲ ਦੇ ਵਿੱਚ ਰਹਿ ਗਈ ਕਿ ਕਈ ਮਹੀਨੇ ਪਹਿਲਾਂ ਫਿਲਮ ਸ਼ੂਟ ਕੀਤੀ ਆ, ਉਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਤਾਂ ਨਹੀਂ ਕੀਤੀ ਜਾ ਰਹੀ ਕਿ ਇੱਥੋਂ ਦੇ ਲੋਕਾਂ ਨੂੰ ਇਤਰਾਜ਼ ਨਾ ਹੋਵੇ, ਤੇ ਜੇ ਕਿਤੇ ਹੋਰ ਰਿਲੀਜ਼ ਕਰ ਦਿੱਤੀ ਗਈ ਉਹ ਤਾਂ ਵੀ ਗੱਦਾਰੀ ਆ? ਕੀ ਦੇਸ਼ ਦੇ ਵਿੱਚ ਗੱਦਾਰੀ ਸਿਰਫ ਇਸ ਤਰੀਕੇ ਨਾਲ ਪਰਖੀ ਜਾਂਦੀ ਆ? ਕੀ ਦੇਸ਼ ਭਗਤੀ ਸਿਰਫ ਇਸ ਤਰੀਕੇ ਨਾਲ ਪਰਖੀ ਜਾਂਦੀ ਕਿ ਆਪਾਂ ਕਿਸੇ ਦੇ ਪੋਸਟਰ ਪਾੜ ਦਈਏ, ਆਪਾਂ ਕਿਸੇ ਦੀ ਵਿਰੋਧਤਾ ਕਰ ਦਈਏ, ਕਿਸੇ ਦੇ ਮੂੰਹ ਤੇ ਕਾਲਖ ਮਲ ਦਈਏ? ਦਿਲਜੀਤ ਦੋਸਾਂਝ ਦੀ ਫਿਲਮ ਹੋ ਸਕਦਾ ਹੈ ਚੰਗੀ ਹੋਵੇ, ਹੋ ਸਕਦਾ ਬਿਲਕੁਲ ਬਕਵਾਸ ਹੋਵੇ। ਜੇ ਬਕਵਾਸ ਹੋਵੇ ਇਹਨੂੰ ਬਿਲਕੁਲ ਨਹੀਂ ਵੇਖਣਾ ਚਾਹੀਦਾ, ਜੇ ਚੰਗੀ ਆ ਤਾਂ ਲੋਕ ਆਪੇ ਦੇਖ ਲੈਣਗੇ। ਆਪਣਾ ਰੌਲਾ ਕੀ ਹੈ ਜਦੋਂ ਦੇਸ਼ ਦੇ ਵਿੱਚ ਰਿਲੀਜ਼ ਹੀ ਨਹੀਂ ਹੋ ਰਹੀ? ਹੈਰਾਨੀ ਹੁੰਦੀ ਹੈ ਵੀ ਸਾਡੇ ਦੇਸ਼ ਦੇ ਵਿੱਚ ਇਹ ਲੱਛਣ ਕਿਵੇਂ ਕੀਤੇ ਜਾਂਦੇ ਆ। ਹੈਰਾਨੀ ਹੁੰਦੀ ਆ ਕਿ ਆਹ ਗੱਲਾਂ ਕਰਨ ਵਾਲੇ ਲੋਕਾਂ ਨੂੰ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਆ। ਹਾਲਾਂਕਿ ਇਹ ਗੱਲਾਂ 5-7 ਦਿਨ ਦੀ ਉਮਰ ਦੀਆਂ ਹੁੰਦੀਆਂ, ਪਰ ਕੋਈ ਵੀ ਕਿਸੇ ਬਾਰੇ ਵੀ ਕੁਝ ਵੀ ਕਹਿ ਦਿੰਦਾ। ਹੁਣ ਮੀਕਾ ਸਿੰਘ ਤਾਂ ਇਹ ਵੀ ਗੱਲ ਕਹਿੰਦਾ ਵੀ ਇੱਕ ਫਵਾਦ ਖਾਨ ਦੀ ਤੇ ਇੱਕ ਹੋਰ ਕੁੜੀ ਵਾਣੀ ਕਪੂਰ ਮੇਰਾ ਖਿਆਲ, ਇਹਨਾਂ ਦੋਵਾਂ ਦੀ ਫਿਲਮ ਅਬੀਰ ਗੁਲਾਲ ਰਿਲੀਜ਼ ਹੋਣੀ ਸੀ ਤੇ ਇਹਨੂੰ ਵੀ ਰੋਕਿਆ ਗਿਆ। ਜੇ ਤਾਂ ਉਹਨਾਂ ਦੇ ਪ੍ਰੋਡਿਊਸਰ ਦਾ ਫੈਸਲਾ ਇਹ, ਉਹਨਾਂ ਦੇ ਪ੍ਰੋਡਿਊਸਰ ਨੇ ਫੈਸਲਾ ਕਰ ਲਿਆ ਜੀ ਕਿ ਅਸੀਂ ਦੇਸ਼ ਦੇ ਵਿੱਚ ਰਿਲੀਜ਼ ਨਹੀਂ ਕਰਨੀ, ਪਰ ਜੇ ਉਹ ਵੀ ਕਿਸੇ ਹੋਰ ਦੇਸ਼ 'ਚ ਰਿਲੀਜ਼ ਕਰਦੇ ਆ ਤੇ ਫਿਰ ਆਪਾਂ ਨੂੰ ਕਿਹੜੀ ਗੱਲ ਦੀ ਸਮੱਸਿਆ?
ਭਾਰਤ ਦੇ ਵਿੱਚ ਵੀ ਪਾਕਿਸਤਾਨੀ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਆ। ਜੇ ਫਿਲਮ ਦੇ ਵਿੱਚ ਦੇਸ਼ ਦੇ ਖਿਲਾਫ ਕੁਝ ਹੋਵੇ, ਦਿਲਜੀਤ ਦਾ ਕੋਈ ਬਿਆਨ ਦੇਸ਼ ਨੂੰ ਤੋੜਨ ਵਾਲਾ ਹੋਵੇ, ਕਿਸੇ ਹੋਰ ਕਲਾਕਾਰ ਦਾ ਕੋਈ ਬਿਆਨ ਦੇਸ਼ ਨੂੰ ਤੋੜਨ ਵਾਲਾ ਹੋਵੇ, ਅਸੀਂ ਇਸ ਗੱਲ ਦੀ ਵਿਰੋਧਤਾ ਕਰਾਂਗੇ ਵੀ ਤੁਸੀਂ ਸਾਡੇ ਮਹਾਨ ਦੇਸ਼ ਦੇ ਬਾਰੇ ਆਹ ਗੱਲਾਂ ਕਿਵੇਂ ਕਹਿੰਦੇ ਆ। ਪਰ ਇਹ ਵਿਹਲੜ ਲਾਣੇ ਦਾ ਕੰਮ ਆ, ਕਦੇ ਕਿਹਦੇ ਬਾਰੇ ਕੁਝ ਕਹਿ ਦੇਣਾ, ਕਦੇ ਕਿਹਨੂੰ ਆਰ ਲਾ ਦੇਣਾ, ਕਦੇ ਕਿਹਨੂੰ ਤੂੰਬਾ ਲਾ ਦੇਣਾ। ਇਹ ਦੇਸ਼ ਭਗਤੀ ਨਹੀਂ, ਇਹ ਮੂਰਖਮਤੀ ਆ। ਦੇਸ਼ ਭਗਤੀ ਇਸ ਗੱਲ ਦੇ ਵਿੱਚ ਆ ਕਿ ਤੁਸੀਂ ਦੇਸ਼ ਦੇ ਵਿੱਚ ਕੋਈ ਜ਼ਿਕਰਯੋਗ ਯੋਗਦਾਨ ਵੀ ਪਾਉਂਦੇ ਆ, ਤੁਸੀਂ ਗਰੀਬ ਬੱਚਿਆਂ ਦੇ ਲਈ ਕੁਝ ਕਰਦੇ ਹੋ, ਤੁਸੀਂ ਨਿਆਂ ਆਸਰਿਆਂ ਲਈ ਛੱਤ ਖੜ੍ਹੀ ਕਰਦੇ ਹੋ, ਤੁਸੀਂ ਦੇਸ਼ ਦੇ ਵਿੱਚ ਵਿਕਾਸ ਦੇ ਵਿੱਚ ਕੋਈ ਨਾ ਕੋਈ ਯੋਗਦਾਨ ਪਾਉਂਦੇ ਹੋ, ਤੁਹਾਡਾ ਸਿੱਖਿਆ ਖੇਤਰ ਦੇ ਵਿੱਚ ਕੋਈ ਯੋਗਦਾਨ ਹੋਵੇ, ਤੁਹਾਡਾ ਦੇਸ਼ ਦੀ ਬਿਹਤਰੀ 'ਚ ਕੋਈ ਯੋਗਦਾਨ ਹੋਵੇ। ਕੱਲਾ ਬਾਈਕਾਟ ਤਾਂ ਕੋਈ ਯੋਗਦਾਨ ਨਹੀਂ ਆ। ਬਾਈਕਾਟ ਤੇ ਕਿ ਜੇਕਰ ਮੈਂ ਗੱਲ ਕਰਦਾ, ਤੁਸੀਂ ਮੈਨੂੰ ਕਹੀ ਚਲੋ ਲਓ ਜੀ ਇਹ ਤਾਂ ਦੇਸ਼ ਦੇ ਖਿਲਾਫ ਆ, ਮੈਂ ਕਿਉਂ ਦੇਸ਼ ਦੇ ਖਿਲਾਫ ਹੋਊਂਗਾ? ਮੈਨੂੰ ਆਪਣੇ ਦੇਸ਼ ਨਾਲ ਪਿਆਰ ਆ, ਮੈਂ ਇੱਥੇ ਮਰਨਾ ਚਾਹੁੰਦਾ, ਮੈਂ ਇੱਥੇ ਜੰਮਿਆ, ਮੈਂ ਭਾਰਤ ਦੇਸ਼ ਮਹਾਨ ਦੀ ਗੱਲ ਕਰਦਾ। ਇੱਕ ਹਫ਼ਤਾ ਪਹਿਲਾਂ ਬੰਦਾ ਹੀਰੋ ਤੇ ਇੱਕ ਹਫ਼ਤਾ ਬਾਅਦ ਜਦੋਂ ਟ੍ਰੇਲਰ ਰਿਲੀਜ਼ ਹੋ ਜਾਏ ਤੇ ਆਪਾਂ ਬੰਦੇ ਨੂੰ ਜ਼ੀਰੋ ਕਰ ਦਿੰਦੇ ਆ। ਅਸਲ ਦੇ ਵਿੱਚ ਰੌਲਾ ਤੁਹਾਨੂੰ ਪੱਗ ਤੋਂ ਵੀ ਆ ਕਿ ਪੱਗ ਵਾਲਾ ਬੰਦਾ ਇੱਕ ਚੜ੍ਹਿਆ ਕਿਵੇਂ ਆ। ਉਸ ਪੱਗ ਵਾਲੇ ਬੰਦੇ ਨੂੰ ਹੀ ਕੇਂਦਰ ਦੇ ਕਈ ਮੰਤਰੀ ਮਿਲਦੇ ਆ। ਉਸ ਪੱਗ ਵਾਲੇ ਬੰਦੇ ਨੇ ਪਿੱਛੇ ਜਿਹੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਆ। ਉਸ ਪੱਗ ਵਾਲੇ ਬੰਦੇ ਦੇ ਨਾਲ ਜੁੜੀਆਂ ਹੋਈਆਂ ਬੜੀਆਂ ਚੰਗੀਆਂ ਖਬਰਾਂ ਹੈਗੀਆਂ। ਉਦੋਂ ਆਪਾਂ ਨੂੰ ਦੇਸ਼ ਭਗਤ ਲੱਗਦਾ ਸੀ, ਅੱਜ ਆਪਾਂ ਨੂੰ ਉਹ ਦੇਸ਼ ਦਾ ਗੱਦਾਰ ਲੱਗਦਾ। ਗੱਦਾਰੀ ਤੁਹਾਡੇ ਇੱਥੇ ਫਸੀ ਵੀ ਆ। ਤੁਸੀਂ ਵੀ ਇੱਕ ਬਹਾਨਾ ਭਾਲਦੇ ਹੋ ਕਿ ਭਾਈ ਹੁਣ ਆਪਾਂ ਇਹਦਾ ਤੂੰਬਾ ਲਾ ਦਈਏ, ਹੁਣ ਇਹਦਾ ਪੈਰ ਮਿੱਧ ਦਈਏ, ਹੁਣ ਆਹ ਕਰ ਦਈਏ, ਹੁਣ ਉਹ ਕਰ ਦਈਏ। ਸਾਨੂੰ ਇਸ ਗੱਲ ਦੇ ਵਿੱਚ ਸਮਝਣਾ ਚਾਹੀਦਾ ਵੀ ਅਸੀਂ ਖੜ੍ਹੇ ਕਿੱਥੇ ਜੇ ਆ। ਸੋ ਦਿਲਜੀਤ ਦੋਸਾਂਝ ਦੀ ਇਹ ਫਿਲਮ ਕਿੰਨੀ ਕੁ ਚੰਗੀ ਆ ਮੈਨੂੰ ਨਹੀਂ ਪਤਾ। ਇਹ ਫਿਲਮ ਰਿਲੀਜ਼ ਹੋ ਕੇ ਜਦੋਂ ਵੇਖਣ ਵਾਲੇ ਹੋਣਗੇ, ਉਹਦੇ ਕੈਨੇਡਾ 'ਚ ਹੋਣ, ਕਿਤੇ ਹੋਰ ਹੋਣ, ਉਹ ਕੀ ਫੈਸਲਾ ਕਰਦੇ ਮੈਨੂੰ ਕੁਝ ਨਹੀਂ ਪਤਾ। ਚੰਗੀ ਹੋਈ ਦੇਖ ਲਿਓ, ਨਹੀਂ ਚੰਗੀ ਬਿਲਕੁਲ ਫਿੱਟੇ ਮੂੰਹ ਕਹਿ ਦਿਓ, ਆਪਾਂ ਇਸ ਗੱਲ ਤੋਂ ਕੀ ਲੈਣਾ। ਪਰ ਕਿਸੇ ਨੂੰ ਵੀ ਗੱਦਾਰ ਤੇ ਕਿਸੇ ਨੂੰ ਵੀ ਦੇਸ਼ ਭਗਤ ਮਿੰਟਾਂ ਸਕਿੰਟਾਂ ਦੇ ਵਿੱਚ ਨਾ ਬਣਾਇਆ ਕਰੋ। ਆਪਦੇ ਲੱਛਣ ਵੀ ਸੁਧਾਰ ਗਏ। ਜਿਹੜੀ ਚੀਜ਼ ਪਹਿਲਾਂ ਤਿਆਰ ਹੋਈ ਆ ਤੇ ਪਤਾ ਸਾਨੂੰ ਸਭ ਨੂੰ ਕਿ ਪਹਿਲਾਂ ਤਿਆਰ ਹੋਈ ਆ, ਇਹਦੇ ਵਿੱਚ ਆਪਾਂ ਐਵੇਂ ਨਾ ਕਰਿਆ ਕਰੀਏ। ਕਲਾਕਾਰ ਤਾਂ ਮੈਂ ਸੋਚਦਾ ਵੀ ਕਿਸੇ ਵੀ ਦੇਸ਼ ਦੇ ਵੰਡੇ ਨਹੀਂ ਹੁੰਦੇ। ਇਫਤਖਾਰ ਠਾਕਰ ਨੇ ਅਜੀਬ ਜਿਹੀਆਂ ਗੱਲਾਂ ਕੀਤੀਆਂ ਸੀ, ਅਸੀਂ ਇਹਦਾ ਵਿਰੋਧ ਕੀਤਾ ਵੀ ਭਾਰਤ ਦੇ ਬਾਰੇ ਆਹ ਗੱਲ ਕਿਵੇਂ ਕਹੀ। ਫਿਰ ਉਹ ਹਟ ਵੀ ਗਿਆ, ਚਲੋ ਚੰਗੀ ਗੱਲ ਆ, ਉਹਨੇ ਹੁਣ ਕੋਈ ਨਹੀਂ ਗੱਲ ਕੀਤੀ। ਪਰ ਆਪਾਂ ਜੰਮੇ ਹੀ ਸਿਰਫ ਤੇ ਸਿਰਫ ਪੈਰ ਮਿੱਧਣ ਨੂੰ ਥੋੜ੍ਹੀ ਆ, ਜਾਂ ਆਪਾਂ ਇਹ ਗੱਲ ਕਹਿ ਦਈਏ ਕਿ ਸਾਡਾ ਫਲਾਣੇ ਕੰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਉਹ ਬੰਦਾ ਛਾਇਆ ਪੰਜਾਬ ਦਾ ਜੰਮਿਆ ਜਾਇਆ, ਮੈਂ ਇਹਨੂੰ ਉਦੋਂ ਤੋਂ ਜਾਣਦਾ ਜਦੋਂ ਪੜ੍ਹਦੀ ਆਂ ਕੁਝ ਹੋਰ ਤੇ ਮੂੰਹ ਚੋਂ ਨਿਕਲੇ ਤੇਰਾ ਨਾਂ ਲੱਗਦਾ ਇਸ਼ਕ ਹੋ ਗਿਆ, ਉਦੋਂ ਉਹ ਗਾਉਂਦਾ ਸੀ। ਅੱਜ ਕੱਲ੍ਹ ਉਹ ਬਹੁਤ ਵੱਡੇ ਮੁਕਾਮ ਦੇ ਉੱਤੇ ਆ। ਉਹਨੂੰ ਮੇਰਾ ਖਿਆਲ ਆ ਵੀ ਭਾਈ ਪੰਜਾਬ ਦੇ ਪੱਤਰਕਾਰਾਂ ਦੀ ਲੋੜ ਘੱਟ ਹੋਊਗੀ, ਵੱਧ ਹੋਊਗੀ, ਕਿਸੇ ਦੀ ਲੋੜ ਹੈ ਨਹੀਂ ਹੈ, ਮੇਰਾ ਇਹਦੇ ਨਾਲ ਕੋਈ ਤਅੱਲਕ ਨਹੀਂਗਾ। ਪਰ ਦਿਲਜੀਤ ਦੋਸਾਂਝ ਨੂੰ ਬੇਵਜ੍ਹਾ ਗੱਦਾਰ ਨਾ ਕਿਹਾ ਜਾਵੇ ਤੇ ਜਿਹੜੇ ਗੱਦਾਰ ਆ ਉਹਨਾਂ ਦੀ ਸੋਚ ਨੂੰ ਸਮਝਿਆ ਜਾਵੇ। ਭਾਰਤ ਦੇਸ਼ ਮਹਾਨ ਆ, ਜ਼ਿੰਦਾਬਾਦ ਆ। ਪੰਜਾਬੀ ਫਿਲਮਾਂ ਚੰਗੀਆਂ ਬਣਨ, ਪੰਜਾਬੀ ਕਲਾਕਾਰ ਚੰਗਾ ਕੰਮ ਕਰਨ, ਮਿਲ ਬੈਠ ਕੇ ਵਿਚਰਿਆ ਕਰਨ ਤੇ ਤੂੰਬਾ ਲਾਉਣ ਤੋਂ ਗੁਰੇਜ਼ ਕਰਿਆ ਕਰਨ, ਇਹਦੀ ਅਸੀਂ ਕਾਮਨਾ ਕਰਦੇ ਹਾਂ।